ਜੁਗੋ ਜੁਗਾ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜੁੜੀ ਹੋਈ ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਬੜੇ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਕਲਾ ਦੁਆਰਾ ਪਰਮੇਸ਼ਰ ਇਸ ਸ੍ਰਿਸ਼ਟੀ ਨੂੰ ਸਦਾ ਨਵਾਂ ਨਰੋਆ ਰੱਖਦਾ ਹੈ, ਉਸ ਕਲਾ ਦਾ ਨਾਮ ਹੈ ਮੌਤ। ਜਿਸ ਤਰ੍ਹਾਂ ਪੁਰਾਣੇ ਬ੍ਰਿਛ, ਪਸ਼ੂ, ਪੰਛੀ, ਜੀਵ ਇਸ ਸੰਸਾਰ ਤੋਂ ਚਲੇ ਜਾਂਦੇ ਹਨ, ਉਹਨਾਂ ਦੀ ਜਗ੍ਹਾ ਤੇ ਨਵੀਂ ਪੈਦਾਇਸ਼ ਆ ਜਾਂਦੀ ਹੈ। ਆਉਣ ਦੇ ਨਾਲ ਖੁਸ਼ੀ ਪ੍ਰਦਾਨ ਹੁੰਦੀ ਹੈ ਤੇ ਜਾਣ ਦੇ ਨਾਲ ਦੁੱਖ ਪ੍ਰਦਾਨ ਹੁੰਦਾ। ਇਸੇ ਦੁੱਖ ਅਤੇ ਸੁੱਖ ਦੇ ਵਿੱਚ, ਆਉਣ ਅਤੇ ਜਾਣ ਦੇ ਵਿੱਚ ਸੰਸਾਰ ਦਾ ਜੋ ਵਹਿਣ ਹੈ ਉਹ ਤੁਰਿਆ ਜਾ ਰਿਹਾ ਹੈ। ਕਦੋਂ ਦਾ ਤੁਰਿਆ ਹੈ ਇਹ ਵੀ ਪਰਮੇਸ਼ਰ ਨੂੰ ਹੀ ਪਤਾ ਹੈ। ਕਦੋਂ ਤੱਕ ਤੁਰਨਾ ਹੈ ਇਹ ਵੀ ਪਰਮੇਸ਼ਰ ਨੂੰ ਹੀ ਪਤਾ ਹੈ। ਕੌਣ ਕੌਣ ਇਸ ਸੰਸਾਰ ਦੇ ਵਿੱਚ ਆਏ, ਉਹਨਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਬਾਲਾ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸਿੱਧਾਂ ਦੇ ਨਾਲ ਗੋਸ਼ਟੀ ਕਰਨ ਤੋਂ ਬਾਅਦ ਧਰੂ ਰਾਜੇ ਦੀ ਪੁਰੀ ਨੂੰ ਜਾ ਰਹੇ ਸਨ। ਰਸਤੇ 'ਚ ਇੱਕ ਰਿਸ਼ੀ ਮਿਲਿਆ ਜਿਹਦਾ ਨਾਮ ਗ੍ਰੰਥਾਂ ਨੇ ਕਾਂਗ ਸਮੁੰਡ ਲਿਖਿਆ। ਮਰਦਾਨੇ ਨੇ ਸਹਿਜ ਸੁਭਾਅ ਉਸ ਨੂੰ ਪੁੱਛਿਆ ਕਿ ਰਿਸ਼ੀ ਜੀ, ਆਪ ਇੱਥੇ ਕਿਤਨੀ ਕੁ ਦੇਰ ਦੇ ਬੈਠੇ ਹੋ? ਉਹ ਰਿਸ਼ੀ ਦਾ ਪਤਾ ਕੀ ਜਵਾਬ ਸੀ? ਕਹਿੰਦਾ, ਮੈਂ ਸੰਸਾਰ ਨੂੰ ਕਈ ਵਾਰ ਬਣਦੇ ਨੂੰ ਦੇਖਿਆ ਤੇ ਕਈ ਵਾਰ ਖਤਮ ਹੁੰਦੇ ਨੂੰ ਦੇਖਿਆ। ਹੁਣ ਤੁਸੀਂ ਕਈ ਵਾਰ ਅੰਦਾਜ਼ਾ ਲਾ ਲਓ ਵੀ ਅੱਠ ਵਾਰ ਅਰਬ ਤੋਂ ਉੱਪਰ ਆਬਾਦੀ ਹੈ ਦੁਨੀਆ ਦੀ, ਵੀ ਕਦੇ ਖਤਮ ਵੀ ਹੋ ਜਾਊਗੇ। ਪਰ ਸਭ ਤੋਂ ਇਤਿਹਾਸਕ ਸਰੋਤ ਆ ਜਿਹੜਾ, ਜਿਹਨੂੰ ਆਪਾਂ ਸੱਚੀ ਕਹਿ ਦਈਏ ਸਰਕਾਰ, ਸੱਚੇ ਬਚਨ, ਉਹ ਸੁਖਮਨੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਕਈ ਵਾਰ ਪਸਰਿਓ ਪਾਸਾਰ ਸਦਾ ਸਦਾ ਇੱਕ ਏਕਮ। ਕਈ ਵਾਰ ਪਰਮੇਸ਼ਰ ਨੇ ਸ੍ਰਿਸ਼ਟੀ ਨੂੰ ਬਣਾਇਆ ਤੇ ਕਈ ਵਾਰ ਖਤਮ ਕੀਤਾ, ਸੁਖਮਨੀ ਸਾਹਿਬ ਦੀ ਬਾਣੀ ਕਹਿ ਰਹੀ ਹੈ। ਉਸ ਦੇ ਵਿੱਚ ਜਦੋਂ ਐਡੀ ਵੱਡੀ ਧਰਤੀ ਦੇ ਵਿੱਚ ਕਈ ਵਾਰ ਖਤਮ ਹੋਈ, ਕਈ ਵਾਰ ਬਣੀ, ਕਿੰਨੇ ਕਿੰਨੇ ਰਾਜੇ ਮਹਾਰਾਜੇ, ਕਿੰਨੇ ਲੋਕ ਆਏ। ਗ੍ਰੰਥਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਜਦੋਂ ਆਪਾਂ ਇੱਕ ਪੈਰ ਧਰਦੇ ਇੱਕ ਬਾਦਸ਼ਾਹ ਦੇ ਸਿਰ 'ਤੇ ਰੱਖਿਆ ਜਾਂਦਾ, ਜਦੋਂ ਆਪਾਂ ਦੂਸਰਾ ਪੈਰ ਪੁੱਟਦੇ ਇੱਕ ਵਜ਼ੀਰ ਦੇ ਸਿਰ 'ਤੇ ਰੱਖਿਆ ਜਾਂਦਾ। ਕਹਿਣ ਤੋਂ ਭਾਵ ਇਸ ਧਰਤੀ 'ਤੇ ਰਾਜੇ ਅਤੇ ਵਜ਼ੀਰੇ ਇੰਨੇ ਗਰਕ ਹੋਏ ਕਿ ਬਾਕੀ ਲੋਕਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਸ ਕਰਕੇ ਪੂਰ ਆਈ ਜਾਣੇ ਹਨ, ਜਾਈ ਜਾਣੇ ਹਨ। ਪਰਮੇਸ਼ਰ ਨੇ ਸ੍ਰਿਸ਼ਟੀ ਰਚੀ ਹੈ। ਵਾਸਤਵ ਦੇ ਵਿੱਚ ਜਦੋਂ ਪਰਮੇਸ਼ਰ ਇਕੱਲਾ ਸੀ, ਮਨ ਦੇ ਵਿੱਚ ਫੁਰਨਾ ਫੁਰਿਆ ਕਿ ਸੰਸਾਰ ਦੀ ਪੈਦਾਇਸ਼ ਕੀਤੀ ਜਾਵੇ। ਇੱਕ ਫੁਰਨਾ ਪਰਮੇਸ਼ਰ ਦਾ ਜੋ ਆਪਾਂ ਦੇਖ ਰਹੇ ਹਾਂ ਵਾਸਤਵ ਵਿੱਚ, ਕੋਈ ਕਿਸੇ ਦਾ ਭੈਣ ਨਹੀਂ ਹੈ, ਕੋਈ ਕਿਸੇ ਦੀ ਮਾਂ ਨਹੀਂ, ਕੋਈ ਕਿਸੇ ਦਾ ਬਾਪ ਨਹੀਂ, ਕੋਈ ਕਿਸੇ ਦਾ ਪੁੱਤ ਨਹੀਂ, ਕੋਈ ਧੀ ਨਹੀਂ। ਅੱਜ ਤੋਂ ਆਪਾਂ ਅਠਾਰਾਂ ਤੋਂ ਪਹਿਲਾਂ ਆਪਾਂ ਇਹ ਗੱਲ ਕਹਿੰਦੇ, ਕਈ ਤਰਕਸ਼ੀਲਤਾ ਦੇ ਸਵਾਲ ਕਰਦੇ, ਮੇਰਾ ਤਾਂ ਜਾਨ ਨਿਕਲਦੀ ਹੈ ਮੇਰੇ ਪੁੱਤ ਵਿੱਚ, ਮੇਰੇ ਬਾਪ ਨੂੰ ਤਾਂ ਮੈਂ ਹਰ ਟਾਈਮ ਦੇਖਦਾ ਰਹਿੰਦਾ। ਪਰ ਕਰੋਨਾ ਨੇ ਤੁਸੀਂ ਦੇਖਿਆ ਸਾਰਿਆਂ ਤੁਸੀਂ, ਕਿੱਥੇ ਗਈ ਮਮਤਾ, ਕਿੱਥੇ ਗਿਆ ਪੁੱਤ, ਕਿੱਥੇ ਗਈ ਧੀ? ਕਹਿੰਦੇ ਬਾਹਰੋਂ ਬਾਹਰ ਲੈ ਜਾਓ, ਦਰਸ਼ਨ ਵੀ ਨਹੀਂ ਕੀਤੇ। ਬਾਪ ਨੇ ਧੀ ਨਹੀਂ ਸੰਭਾਲੀ, ਧੀ ਨੇ ਪੁੱਤ ਨਹੀਂ ਸੰਭਾਲਿਆ, ਤੁਹਾਡੇ ਸਾਰਿਆਂ ਸਾਹਮਣੇ ਹੋਇਆ। ਇਸ ਕਰਕੇ ਮਹਾਰਾਜ ਨੇ ਸਵਈਆਂ ਵਿੱਚ ਲਿਖਤਾ, ਪਰ ਰੋਜ਼ ਨਿਤਨੇਮ 'ਚ ਪੜ੍ਹਦੇ ਹਾਂ, ਕੁਰ ਕਿਰਿਆ ਉਰਜਿਓ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਰਿਓ। ਸੋ ਪਰਮੇਸ਼ਰ ਨੇ ਸਾਨੂੰ ਕੁਰ ਕਿਰਿਆ ਦੇ ਵਿੱਚ ਉਲਝਾਇਆ। ਜਿਹਦੀਆਂ ਮੋਹ ਦੀਆਂ ਤੰਦਾਂ ਕਿਸੇ ਦੇ ਨਾਲ ਜੁੜੀਆਂ ਹੁੰਦੀਆਂ, ਜਿੰਨੀਆਂ ਜ਼ਿਆਦਾ ਡੂੰਘੀਆਂ ਹੁੰਦੀਆਂ, ਉਹਨੂੰ ਜ਼ਿਆਦਾ ਦੁੱਖ ਲੱਗਦਾ। ਪਰਿਵਾਰ ਦਾ ਵਿੱਚੋਂ ਜੀ ਗਿਆ, ਭਾਵੇਂ ਸਿਆਣੀ ਉਮਰ ਸੀ, ਬਹੁਤ ਜ਼ਿਆਦਾ ਲੰਮੀ ਉਮਰ ਸੀ, ਪਰ ਪਰਿਵਾਰ ਦੇ ਵਿੱਚੋਂ ਜੀ ਗਿਆ, ਪਰਿਵਾਰ ਨੂੰ ਦੁੱਖ ਜ਼ਿਆਦਾ, ਗੁਆਂਢੀਆਂ ਨੂੰ ਹੋਰ ਘਾਟਾ, ਹੋਰ ਜਿਹੜੇ ਬੰਦੇ ਉਹਨਾਂ ਨੂੰ ਹੋਰ ਘਾਟਾ। ਇਸ ਕਰਕੇ ਮਾਂ ਦਾ ਜਾਣਾ ਪਰਿਵਾਰ ਦੇ ਵਿੱਚੋਂ, ਭਾਵੇਂ ਬਿਰਧ ਹੋਵੇ, ਭਾਵੇਂ ਥੋੜ੍ਹੀ ਉਮਰ ਦੇ ਵਿੱਚੋਂ ਹੋਵੇ, ਉਹ ਪਰਿਵਾਰ ਲਈ ਘਾਟਾ ਹੀ ਹੁੰਦਾ। ਸਿਆਣੇ ਨੇ ਕੋਈ ਨਾ ਕੋਈ ਸਿਆਣੀ ਗੱਲ ਕਰ ਦੇਣੀ, ਜਿਹਦੇ ਕਰਕੇ ਪਰਿਵਾਰ ਦੀ ਬੱਚਤ ਹੋ ਜਾਂਦੀ ਹੈ, ਪਰਿਵਾਰ ਸਮਝ ਵੀ ਜਾਂਦਾ। ਇਹ ਪਰਿਵਾਰ ਦੇ ਵਿੱਚ ਇੱਕ ਪੁਲ ਹੁੰਦਾ, ਜਿਹੜੀ ਮਾਤਾ ਹੁੰਦੀ ਆ, ਪੁਲ ਦੋਨਾਂ ਚੀਜ਼ਾਂ ਨੂੰ ਜੋੜ ਦਿੰਦਾ ਨਾ। ਨਦੀ ਦੇ ਵਿੱਚ ਜਦੋਂ ਪੁਲ ਹੁੰਦਾ ਦੋਨੇ ਕਿਨਾਰਿਆਂ ਨੂੰ, ਇਸੇ ਤਰ੍ਹਾਂ ਜੇ ਪੁੱਤਰਾਂ ਦੇ ਵਿੱਚ ਕੋਈ ਝਗੜਾ ਹੋ ਜਾਵੇ, ਸਿਆਣੀ ਮਾਂ ਹੋਵੇ ਨਾ, ਉਹ ਘਰ ਦੇ ਵਿੱਚ ਠੰਡ ਠੇਰ ਕਰ ਦਿੰਦੀ ਆ। ਸੋ ਉਸ ਤੋਂ ਪਰਿਵਾਰ ਵਾਂਝਾ ਹੋਇਆ। ਬਾਕੀ ਜਦੋਂ ਦਾਸ ਆਇਆ, ਰਾਗੀ ਸਾਹਿਬਾਨ ਬੜੇ ਪ੍ਰੇਮ ਦੇ ਨਾਲ ਇੱਕ ਬਚਨ ਕਰ ਰਹੇ ਸਨ ਕਿ ਮਾਤਾ ਦੀ ਬੜੀ ਸੇਵਾ ਹੋਈ ਆ। ਜੇ ਸੇਵਾ ਹੋਈ ਆ, ਉਹਦਾ ਫਲ ਵੀ ਤੁਹਾਨੂੰ ਪ੍ਰਾਪਤ ਹੋਣਾ। ਆਮ ਇੱਕ ਗ੍ਰੰਥਾਂ ਦੇ ਵਿੱਚ ਆਉਂਦਾ, ਇੱਕ ਖਲੀਫਾ ਹੋਇਆ, ਉਹ ਖਲੀਫੇ ਨੇ ਬੜੀ ਬੰਦਗੀ ਕੀਤੀ, ਇੱਥੋਂ ਤੱਕ ਬੰਦਗੀ ਕੀਤੀ ਕਿ ਪਰਮੇਸ਼ਰ ਦੀ ਦਰਗਾਹ ਦਰਗਾਹ ਤੱਕ ਉਹਦੀ ਆਉਣ ਜਾਣ ਹੋ ਗਿਆ। ਜਦੋਂ ਇੱਕ ਦਿਨ ਪਰਮੇਸ਼ਰ ਦੇ ਦਰਗਾਹ ਦੇ ਵਿੱਚ ਗਿਆ, ਪਰਮੇਸ਼ਰ ਕਹਿੰਦਾ ਵੀ ਚੱਲ ਤੇਰੇ ਲਈ ਇੱਕ ਮਹਿਲ ਬਣ ਰਿਹਾ, ਤੈਨੂੰ ਦਿਖਾਵਾਂ। ਜਦੋਂ ਮਹਿਲ ਦਿਖਾਇਆ, ਉਹਦੇ ਨਾਲ ਇੱਕ ਹੋਰ ਮਹਿਲ ਬਣ ਰਿਹਾ ਸੀ। ਖਲੀਫੇ ਦੇ ਮਨ 'ਚ ਆ ਵੀ ਹੋਰ ਕੋਈ ਮੇਰੇ ਵਰਗਾ ਭਗਤੀ ਵਾਲਾ ਹੋਣਾ ਪੁੱਜਿਆ ਵੀ ਜਿਹਦੇ ਲਈ ਇਹ ਮਹਿਲ ਬਣਦਾ। ਉਹਨੇ ਸਹਿ ਸੁਭਾਅ ਪੁੱਛ ਲਿਆ ਕਿ ਪਰਮੇਸ਼ਰ, ਆਹ ਮਹਿਲ ਕਿਹਦੇ ਲਈ ਬਣ ਰਿਹਾ, ਇਹ ਕੌਣ ਭਗਤੀ ਕਰਦਾ? ਪਰਮੇਸ਼ਰ ਕਹਿੰਦਾ ਇਹ ਤੈਨੂੰ ਮੈਂ ਇਹਦਾ ਮਾਤ ਲੋਕ 'ਚ ਉਹਦਾ ਤੈਨੂੰ ਐਡਰੈਸ ਦੱਸ ਦਿੰਦਾ, ਤੂੰ ਜਾ ਕੇ ਪਤਾ ਕਰ ਲੈ। ਐਡਰੈਸ ਦੇ ਮੁਤਾਬਕ ਉਹ ਆਪਣੇ ਚਲੇ ਗਿਆ। ਉਸ ਬੰਦੇ ਦੀ ਮਾਸ ਗੋਸ਼ਤ ਦੀ ਦੁਕਾਨ ਸੀ ਉਹਦੀ ਜਿਹੜੀ, ਉਹ ਬਹਿ ਗਿਆ ਜਾ ਕੇ, ਕਹਿੰਦਾ ਮੈਂ ਤੈਨੂੰ ਮਿਲਣ ਆਇਆ। ਉਹ ਕਹਿੰਦਾ ਆਪਾਂ ਸ਼ਾਮ ਨੂੰ ਘਰ ਚੱਲਾਂਗੇ, ਮੈਨੂੰ ਆਪਣੀ ਕਿਰਤ ਕਰਨ ਦਿਓ। ਉਹਨੇ ਕਿਰਤ ਨੂੰ ਪ੍ਰਧਾਨ ਮੰਨਿਆ, ਭਾਵੇਂ ਉਹਦੀ ਬੋਲ ਬਾਣੀ ਬੜੀ ਚੰਗੀ ਨਹੀਂ ਸੀ, ਗਾਲੀ ਗਲੋਚ ਹਰੇਕ ਦੇ ਨਾਲ ਝਗੜਾ ਕਰਦਾ ਸੀ।
ਪਰ ਜਦੋਂ ਸ਼ਾਮ ਨੂੰ ਉਹਨੂੰ ਘਰ ਲੈ ਕੇ ਗਿਆ, ਘਰ ਕੀ ਦੇਖਦਾ, ਕੱਲੀ ਇੱਕ ਮਾਤਾ ਸੀ ਮੰਜੇ 'ਤੇ ਪਈ, ਬਿਰਧ ਮਾਤਾ। ਜਾ ਕੇ ਉਹਨੇ ਪਹਿਲਾਂ ਹਾਲ ਚਾਲ ਪੁੱਛਿਆ, ਪਾਣੀ ਪਿਲਾਇਆ ਉਹਨੂੰ। ਪਾਣੀ ਪਿਲਾ ਕੇ ਫਿਰ ਉਹਨੇ ਰੋਟੀ ਬਣਾਈ ਆਪ। ਰੋਟੀ ਬਣਾ ਕੇ ਮਾਤਾ ਦੇ ਹੱਥ ਧੁਆਏ ਉਹਨੇ, ਹੱਥ ਧੁਆ ਕੇ ਥਾਲ 'ਚ ਰੋਟੀ ਲੈ ਗਿਆ ਗਰਮ ਗਰਮ, ਕੋਲ ਬਹਿ ਕੇ ਉਹਨੇ ਰੋਟੀ ਖਿਲਾਈ। ਰੋਟੀ ਖਿਲਾ ਕੇ ਉਹਦੇ ਹੱਥ ਧੁਆ ਕੇ ਥਾਲ ਚੱਕਿਆ, ਫਿਰ ਬਿਸਤਰਾ ਝਾੜਿਆ, ਬਿਸਤਰਾ ਝਾੜ ਕੇ ਮਾਂ ਨੂੰ ਉਹਦੇ 'ਤੇ ਲਟਾਇਆ। ਫਿਰ ਉਹਦੀ ਮਾਂ ਭਾਈ ਪਤਾ ਕੀ ਕਹਿ ਰਹੀ ਆ, ਹੇ ਅੱਲਾਹ ਤਾਲਾ, ਮੇਰੇ ਪੁੱਤਰ ਨੂੰ ਸਵਰਗਾਂ 'ਚ ਬਰਿਸ਼ਤਾਂ 'ਚ ਵਾਸਾ ਦੇ। ਉਹ ਫਿਰ ਖਲੀਫਾ ਬੈਠਾ, ਜਦੋਂ ਵਾਰ-ਵਾਰ ਕਹਿ ਰਹੀ ਆ, ਉਹ ਫਿਰ ਖਲੀਫਾ ਕਹਿੰਦਾ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਮਾਂ ਦੀਆਂ ਅੰਦਰਾਂ ਵਿੱਚੋਂ ਆਵਾਜ਼ ਨਿਕਲ ਰਹੀ ਹੈ ਇਸ ਟਾਈਮ ਨਾ, ਇਹਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਰੋਕ ਲਵੇ। ਇਸ ਕਰਕੇ ਕਹਿਣ ਤੋਂ ਭਾਵ ਹੈ, ਜਿਹੜਾ ਕੋਈ ਮਾਂ ਦੀ ਸੇਵਾ ਕਰਦਾ, ਬਾਪ ਦੀ ਸੇਵਾ ਕਰਦਾ, ਉਹਦਾ ਜੋ ਧਰਮ ਹੈ ਉਹ ਉੱਚਾ ਵੀ ਹੈ, ਉਹਦਾ ਨਾਮ ਜਪਿਆ ਵੀ ਫਿਰ ਸਫਲ ਹੈ। ਭਾਵੇਂ ਨਾਮ ਨਹੀਂ ਵੀ ਜਪਦਾ, ਮਾਂ ਬਾਪ ਦੀ ਸੇਵਾ ਕਰਦਾ, ਤੀਰਥਾਂ 'ਤੇ ਨਹੀਂ ਜਾਂਦਾ, ਮਾਂ ਬਾਪ ਹੀ ਗੁਰਬਾਣੀ ਨੇ ਤੀਰਥ ਕਹੇ ਆ। ਇਸ ਕਰਕੇ ਅਸੀਂ ਕਈ ਵਾਰ ਕੋਸਦੇ ਰਹਿੰਦੇ, ਜਿਹੜੇ ਪੁਰਾਣੇ ਬਜ਼ੁਰਗ ਤੇ ਉਹਨਾਂ ਦੀ ਤਾਂ ਅਕਲ ਹੀ ਨਹੀਂ ਤੀ, ਪੁਰਾਣੇ ਬਜ਼ੁਰਗ ਐਂ ਕਰਦੇ ਤੇ, ਪਰ ਸਾਡੇ ਨਾਲੋਂ ਤਾਂ ਚੰਗੇ ਤੇ। ਕੋਈ ਬਿਰਧ ਆਸ਼ਰਮ ਹੈਗਾ ਸੀ ਅੱਜ ਤੋਂ ਪਹਿਲਾਂ, ਜਿਹਨਾਂ ਆਪਾਂ ਬਜ਼ੁਰਗਾਂ ਦੀ ਗੱਲ ਕਰਦੇ, ਕੋਈ ਹੈਗਾ ਤਾਂ? ਅੱਜ ਕੋਈ ਉਹ ਕਸਬਾ ਬਚਿਆ ਵਾ। ਹੁਣ ਤਾਂ ਗੌਰਮੈਂਟ ਵੀ ਏਡ ਦੇ ਰਹੀ ਹੈ, ਕਹਿੰਦੇ ਨਵੇਂ ਮਾਡਰਨ ਬਿਰਧ ਆਸ਼ਰਮ ਬਣਾ ਰਹੇ ਆ। ਕਿਉਂ ਬਣਾ ਰਹੇ ਆ? ਜੇ ਅਸੀਂ ਮਾਤਾ ਪਿਤਾ ਦੀ ਸੇਵਾ ਤੋਂ ਵਿਸਲੇ ਹੋ ਗਏ, ਕੁਤਾਹੀ ਕਰਨ ਲੱਗ ਗਏ, ਤਾਂ ਬਿਰਧ ਆਸ਼ਰਮ ਬਣ ਰਹੇ ਆ। ਭਾਈ ਸਾਹਿਬ ਵੀ ਗੱਲ ਸੁਣਾਉਂਦਾ ਨਾ ਕਿ ਮਾਤਾ ਨੂੰ ਖਿੱਚਦੇ ਆ। ਮੈਂ ਇੱਕ ਵਾਰ ਇੱਕ ਜਗ੍ਹਾ ਪੜ੍ਹਿਆ ਅਤੇ ਉੱਥੇ ਇੱਕ ਮਾਤਾ ਦਾ ਝੋਲਾ ਚੱਕ ਕੇ ਉਹਦੀ ਨੂੰਹ ਨੂੰ ਛੱਡਣ ਜਾ ਰਹੀ ਆ। ਉਹਦਾ ਪੋਤਰਾ ਛੋਟਾ, ਉਹ ਬਾਰ-ਬਾਰ ਝੋਲਾ ਖੋਹ ਰਿਹਾ ਉਹ ਤੋਂ। ਉਹ ਕਹਿੰਦੀ ਕੋਈ ਨਹੀਂ, ਇੱਕ ਮਹੀਨੇ ਦਾ ਕਿਹਨੇ ਫੇਰ ਆ ਜਾਣਾ। ਦੋ ਮੁੰਡੇ ਤੇ ਮਾਤਾ ਦੇ ਇੱਕ ਇੱਕ ਮਹੀਨੇ ਦੀ ਵਾਰੀ ਬੰਨੀ ਬੇਟੀ। ਕਹਿੰਦੀ ਇਹਨੇ ਫੇਰ ਆ ਜਾਣਾ, ਕੋਈ ਗੱਲ ਨਹੀਂ, ਇੱਕ ਮਹੀਨੇ ਦੀ ਗੱਲ ਆ। ਉਹ ਮੁੰਡਾ ਰੋਵੇ ਛੋਟਾ, ਝੋਲਾ ਖੋਵੇ। ਕਹਿੰਦੀ ਤੂੰ ਰੋਂਦਾ ਕੀ ਆ? ਕਹਿੰਦਾ ਮੈਂ ਤਾਂ ਤਾਂ ਰੋਂਦਾ ਵੀ ਇਹ ਤਾਂ ਦੋ ਭਰਾ ਤੇ ਮਾਤਾ ਦੇ ਦੋ ਲੜਕੇ ਤੇ ਇੱਕ ਇੱਕ ਮਹੀਨਾ ਰਹੀ ਜਾਂਦੇ ਤੇ। ਕਹਿੰਦਾ ਮੈਂ ਤਾਂ ਇਕੱਲਾ ਹੀ ਆ, ਇੱਕ ਮਹੀਨਾ ਤਾਂ ਤੂੰ ਮੇਰੇ ਕੋਲ ਰਹਿ ਜੇ ਕਰੂਗੀ, ਇੱਕ ਮਹੀਨਾ ਤੂੰ ਕਿੱਥੇ ਰਹੇ ਕਰੋਗੀ? ਸੋਝੀ ਆ ਗਈ, ਝੋਲਾ ਖੋਹ ਲਿਆ ਫਿਰ ਮਾਂ ਤੋਂ। ਕਹਿੰਦੀ ਨਹੀਂ, ਮੈਂ ਸੇਵਾ ਕਰੂੰਗੀ। ਇਸ ਕਰਕੇ ਸਾਨੂੰ ਕਈ ਵਾਰ ਬੱਚੇ ਵੀ ਸੋਝੀ ਦੇ ਦਿੰਦੇ ਆ। ਸੋ ਮਾਤਾ ਪਿਤਾ ਦੀ ਸੇਵਾ ਤੋਂ ਸਾਨੂੰ ਵਿਸਲਾ ਨਹੀਂ ਹੋਣਾ ਚਾਹੀਦਾ। ਸੋ ਮਾਤਾ ਜੀ ਬਾਰੇ ਵਡਾਲੀ ਸਾਹਿਬ ਨੇ ਵੀ ਦੱਸਤਾ। ਤੁਸੀਂ ਸਾਰੇ ਮਿੱਤਰ ਦੋਸਤ ਸਾਰੇ ਆਏ ਵੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਮਾਤਾ ਬਾਰੇ ਕਿ ਤੁਸੀਂ ਆਉਂਦੇ ਜਾਂਦੇ ਨਗਰ ਵਾਸੀਆਂ ਨੂੰ ਪਤਾ ਮਾਤਾ ਦੇ ਸੁਭਾਅ ਦਾ। ਸੋ ਇਹਨਾਂ ਦਾ ਜੋ ਪਿਛੋਕੜ ਹੈ ਉਹ ਉਸ ਧਰਤੀ ਦਾ ਹੈ ਗੁਰਦੁਆਰਾ ਪਰਿਵਾਰ ਛੋੜਾ ਸਾਹਿਬ ਵਿਖੇ, ਜਿੱਥੇ ਕਿ ਇਸ ਪਰਿਵਾਰ ਨੇ ਬਹੁਤ ਸੇਵਾ ਕੀਤੀ ਤੇ ਹੁਣ ਵੀ ਕਰ ਰਿਹਾ। ਗੁਰਦੁਆਰਾ ਪਰਿਵਾਰ ਛੋੜਾ ਸਾਹਿਬ ਵਿਖੇ ਜਿੱਥੇ ਬਾਰਾਂ ਦਸਵੇਂ ਪਾਤਸ਼ਾਹ ਜੀ ਨੇ ਸਾਰੇ ਪਰਿਵਾਰ ਪਰਿਵਾਰ ਸਮੇਤ ਚਰਨ ਵੀ ਪਾਏ, ਆਸਾ ਦੀ ਵਾਰ ਵੀ ਕੀਤੀ ਤੇ ਸਿੰਘਾਂ ਦੀਆਂ ਸ਼ਹੀਦੀਆਂ ਵੀ ਹੋਈਆਂ। ਉਸ ਸਥਾਨ 'ਤੇ, ਸ਼ਹੀਦਾਂ ਦੇ ਸਥਾਨ 'ਤੇ ਇਹ ਪਰਿਵਾਰ ਬੇਅੰਤ ਸੇਵਾ ਕਰਦਾ। ਸੋ ਮਾਤਾ ਨੂੰ ਉੱਥੋਂ ਇਹ ਸਿੱਖਿਆ ਮਿਲੀ ਜੋ ਉਹਨਾਂ ਨੇ ਆ ਕੇ ਇਸ ਸਹੁਰੇ ਪਰਿਵਾਰ ਦੇ ਵਿੱਚ ਵੀ ਪ੍ਰਫੁੱਲਤ ਕੀਤੀ, ਪਰਿਵਾਰ ਨੂੰ ਸਿੱਖੀ ਦੇ ਨਾਲ ਜੋੜਿਆ। ਸੋ ਇਹ ਪਿੰਡ ਜੋ ਜੋ ਹੈ ਬੜਾ ਸੇਵਾ ਭਾਵ ਵਾਲਾ ਸਾਰਾ ਪਿੰਡ ਹੈ। ਸੋ ਦਾਸ ਦਾ ਮੈਂ ਹੁਣ ਕਹਾਂ ਵੀ ਮੇਰਾ ਵੀ ਬਹੁਤ ਉਹਨਾਂ ਦੇ ਨਾਲ ਪਿਆਰ ਸੀ। ਦਾਸ ਸੈਵਨਟੀ ਨਾਈਨ ਦੇ ਵਿੱਚ ਪਰਿਵਾਰ ਛੋੜਾ ਸਾਹਿਬ ਪਿਆ, ਅੱਸੀ ਦੇ ਵਿੱਚ ਮੈਂ ਪਿੰਡਾਂ 'ਚ ਵੀ ਜਾਣ ਲੱਗ ਗਿਆ, ਮਾਤਾ ਦੇ ਕੋਲ ਆਉਣਾ। ਹੁਣ ਤੱਕ ਵੀ ਮੈਂ ਜੇ ਕੋਈ ਪਰਿਵਾਰ ਦਾ ਮੈਂਬਰ ਮਿਲਦਾ, ਸਭ ਤੋਂ ਪਹਿਲਾਂ ਮੈਂ ਮਾਤਾ ਦੀ ਖਬਰ ਪੁੱਛਦਾ ਹੁੰਦਾ ਸੀ। ਸਰਦਾਰ ਸੁੱਚਾ ਸਿੰਘ ਉਹਨਾਂ ਦੇ ਭਰਾ ਤਾਂ ਲੁਧਿਆਣਾ ਤੋਂ ਆਉਂਦੇ ਰਹਿੰਦੇ ਸਾਡੇ ਪਾਸ, ਤਾਂ ਉਹਨਾਂ ਨੂੰ ਪੁੱਛਣਾ ਵੀ ਮਾਤਾ ਦਾ ਕੀ ਹਾਲ ਆ, ਸਭ ਤੋਂ ਪਹਿਲਾਂ ਪੁੱਛਣਾ। ਸੋ ਮੈਂ ਕਈ ਵਾਰ ਮਿਲ ਕੇ ਵੀ ਜਾਂਦਾ ਰਿਹਾ। ਸੋ ਮਾਤਾ ਦਾ ਸੁਭਾਅ ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਆਪਾਂ ਰਲ ਕੇ ਅਰਦਾਸ ਕੀਤੀ ਹੈ, ਕਿਉਂਕਿ ਸੰਸਾਰ ਦੇ ਵਿੱਚ ਭਾਵੇਂ ਕੋਈ ਕਿੱਡਾ ਧਰਮਾਤਮਾ ਹੋਵੇ, ਕਿੱਡਾ ਪੁੰਨਦਾਨੀ ਹੋਵੇ, ਪਰ ਜਦੋਂ ਲੇਖਾ ਜੋਖਾ ਆਉਂਦਾ, ਉਹ ਲੇਖੇ ਜੋਖੇ ਜੋ ਛੁੱਟ ਨਹੀਂ ਸਕਦਾ। ਜੇ ਅਸੀਂ ਕਹੀਏ ਨਾ ਲੇਖੇ ਜੋਖੇ ਪਰਮਾਤਮਾ ਤੇ ਛੁੱਟ ਜੂਗੇ, ਕੋਈ ਨਹੀਂ ਛੁੱਟ ਸਕਦਾ। ਇਸ ਕਰਕੇ ਪਰਮੇਸ਼ਰ ਅੱਗੇ ਤਾਂ ਇੱਕੋ ਚਾਰਾ ਅਰਜ਼ੋਈ ਹੈ, ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਅਕਾਲ ਪੁਰਖ ਆਪ ਜੀ ਨੇ ਪੈਦਾ ਕੀਤੇ ਆ, ਚੰਗੇ ਆ ਮਾੜੇ ਆ, ਤੈਂ ਪੈਦਾ ਕੀਤੇ ਆ ਮਹਾਰਾਜ। ਲਾਜ ਰੱਖੀ ਸਾਡੇ ਔਗਣ ਨਾ ਚਿਤਾਰੀ, ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਆਵਾਗਾਉਣ ਦੇ ਚੱਕਰ ਤੋਂ ਬਚਾਈ, ਪਿੱਛੇ ਭਾਣਾ ਮੰਨਣ ਦਾ ਪਰਿਵਾਰ ਨੂੰ ਬਲ ਬਖਸ਼ ਵੀ ਕਰੀ। ਸੋ ਅੱਜ ਜਿਨ੍ਹਾਂ ਨੇ ਸਾਡੇ ਬਾਰੇ ਭਾਣੇ ਦੇ ਬੜੇ ਪੂਰਨੇ ਪਾਏ, ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਨਿਮਰਤਾ ਤੇ ਉਹਨਾਂ ਦੀ ਜੋ ਸਾਡੇ ਲਈ ਦੇਣ ਹੈ ਸੰਸਾਰ ਦੇ ਲਈ, ਉਹ ਬਹੁਤ ਵੱਡੀ ਦੇਣ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਿਮਰਤਾ ਦੀ ਗੱਲ ਕਰੀਏ, ਭਾਵੇਂ ਤਵੀ 'ਤੇ ਬੈਠੇ ਸਨ, ਥੱਲੇ ਅੱਗ ਵੀ ਬਲ ਰਹੀ ਸੀ, ਸੀਸ 'ਤੇ ਰੇਤਾ ਵੀ ਪੈ ਰਿਹਾ ਸੀ, ਬੋਲ ਕਬੋਲ ਵੀ ਸੁਣ ਰਹੇ ਸਨ, ਪਰ ਸ਼ਾਂਤ ਸਨ। ਸ਼ਾਂਤ ਇਤਨੇ ਸਨ ਕਿ ਨਾ ਚੰਦੂ ਦੇ ਅੱਗ 'ਤੇ ਉਹ ਭੜਕੇ, ਨਾ ਪ੍ਰਿਥੀ ਚੰਦ ਨੇ ਉਹਨਾਂ ਦੇ ਨਾਲ ਵੈਰ ਕਮਾਇਆ, ਉਹਨਾਂ ਤੋਂ ਨਹੀਂ ਭੜਕੇ। ਸਾਡੇ ਲਈ ਇੱਕ ਪੂਰਨਾ ਪਾ ਕੇ ਚਲੇ ਗਏ ਪਰਿਵਾਰ ਦੇ ਵਿੱਚ। ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪ੍ਰਿਥੀ ਚੰਦ ਦਾ ਮਨ ਨਹੀਂ ਤੇ ਬਦਲ ਸਕਦੇ? ਪ੍ਰਿਥੀ ਚੰਦ ਨੇ ਕਿੰਨਾ ਕੁਛ ਕੀਤਾ। ਪ੍ਰਿਥੀ ਚੰਦ ਨੇ ਇੱਥੋਂ ਤੱਕ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਦਸਤਾਰ ਮਿਲ ਰਹੀ ਸੀ, ਗੁਰੂ ਰਾਮਦਾਸ ਅੱਜ ਤੋਂ ਬਾਅਦ ਦਸਤਾਰ ਖੋਹ ਕੇ ਲੈ ਗਏ, ਉਹ ਤੋਂ ਬਾਅਦ ਲੰਗਰ ਪਾਣੀ ਦਾ ਰਸਤਾ ਬੰਦ ਕਰਤੀਆਂ। ਉਸ ਤੋਂ ਵੀ ਵੱਡਾ ਉਹਨਾਂ ਨੇ ਕੰਮ ਕੀਤਾ ਕਿ ਹਰਗੋਬਿੰਦ ਪਾਤਸ਼ਾਹ ਜੀ ਨੂੰ ਤਿੰਨ ਵਾਰ ਮਾਰਨ ਦੀ ਕੋਸ਼ਿਸ਼ ਕੀਤੀ। ਪਹਿਲੀ ਵਾਰ ਦਾਈ ਦੇ ਥਣਾਂ ਨੂੰ ਜ਼ਹਿਰ ਲਾ ਕੇ ਭੇਜਿਆ, ਦੂਜੀ ਵਾਰ ਜੋ ਖੜਾਵਾ ਸੀ ਉਹਨੂੰ ਜ਼ਹਿਰ ਪਾਉਣ ਦੇ ਲਈ ਦਹੀਂ ਵਿੱਚ ਦੇ ਦਿੱਤੀ, ਉਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਬਚੇ। ਤੀਜੀ ਵਾਰ ਫੇਰ ਸਪੇਰੇ ਨੂੰ ਪੈਸੇ ਦੇ ਕੇ ਭੇਜਤਾ ਪ੍ਰਿਥੀ ਚੰਦ ਜੀ ਨੇ ਕਿ ਇਹਨਾਂ ਦੇ ਜੋ ਹੈ ਸੱਪ ਲੜਾ ਕੇ ਮਾਰ ਦਿਓ ਜਦੋਂ ਖੇਲਦੇ ਹੋਣਗੇ। ਪਰ ਪਰਮੇਸ਼ਰ ਨੇ ਤਿੰਨੇ ਵਾਰ ਰੱਖੇ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੂੰਹ ਤੋਂ ਇੱਕ ਵੀ ਸ਼ਬਦ ਮਾੜਾ ਨਹੀਂ ਨਿਕਲਿਆ। ਕਿੰਨਾ ਕੁਛ ਕੀਤਾ। ਇਸ ਕਰਕੇ ਸਾਡੇ ਲਈ ਉਹ ਸਿੱਖਿਆ ਦੇ ਕੇ ਕਿ ਪਰਿਵਾਰਾਂ ਦੇ ਵਿੱਚ ਕਲੇਸ਼ ਵੀ ਪਊਗਾ, ਸਭ ਕੁਛ ਪਊਗਾ, ਉਹਦਾ ਮੁਕਾਬਲਾ ਕਿਸ ਤਰ੍ਹਾਂ ਹੋਣਾ, ਸਹਿਣਸ਼ੀਲਤਾ ਦੇ ਨਾਲ, ਤਿਆਗ ਦੇ ਨਾਲ। ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਅਤੇ ਬਾਕੀ ਜੋ ਬਾਣੀ ਬਾਰੇ ਸਾਨੂੰ ਇਤਿਹਾਸ ਦੇ ਗਏ ਉਹਦਾ ਤਾਂ ਕੋਈ ਮੁੱਲ ਨਹੀਂ ਹੈਗਾ ਕਿ ਅੱਜ ਜੋ ਦੁਨੀਆ ਦੇ ਵਿੱਚ ਜੇ ਕਿਸੇ ਨੂੰ ਚੌਰ ਹੋ ਰਹੀ ਆ, ਕਿਸੇ 'ਤੇ ਚਾਨਣੀ ਲੱਗ ਰਹੀ ਆ, ਕਿਸੇ ਨੂੰ ਸਤਿਕਾਰ ਨਾਲ ਲਿਜਾਇਆ ਜਾ ਰਿਹਾ, ਲਿਜਾਇਆ ਜਾ ਰਿਹਾ, ਆ ਰਹੇ ਹਨ, ਸਭ ਕੁਛ ਹੋ ਰਿਹਾ, ਮਹਿੰਗੇ ਤੇ ਮਹਿੰਗੇ ਰੁਮਾਲੇ ਚੜ੍ਹ ਰਹੇ ਹਨ, ਅੱਜ ਸਿਰਫ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਸੋ ਮਹਾਰਾਜ ਦਸਵੇਂ ਪਾਤਸ਼ਾਹ ਸਾਡੇ ਲਈ ਉਹਨਾਂ ਨੇ ਕੋਈ ਬੇਨਤੀ ਨਹੀਂ ਕੀਤੀ, ਸਾਡੇ ਲਈ ਉਹਨਾਂ ਨੇ ਕੋਈ ਮਤਾ ਨਹੀਂ ਸਾਡੇ ਨਾਲ ਪਕਾਇਆ। ਉਹ ਜਾਣ ਲੱਗੇ ਇੱਕ ਠੋਕ ਵਜਾ ਕੇ ਕਹਿ ਗਏ ਕਿ ਮੇਰਾ ਹੁਕਮ ਹੈ। ਉਹ ਸਾਨੂੰ ਹੁਕਮ ਕਰਕੇ ਗਏ ਆ ਕਿ ਗੁਰੂ ਮਾਨਿਓ ਗ੍ਰੰਥ। ਮਹਾਰਾਜ ਸਾਨੂੰ ਬੇਨਤੀ ਨਹੀਂ ਕਰਕੇ ਗਏ ਵੀ ਜੇ ਕਹੇ ਸਾਡੇ ਨਾਲ ਕੋਈ ਸਲਾਹ ਕਰੀ ਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਲਿਖੀ ਬੀੜ ਉਹ ਤੀਹ ਰਾਗਾਂ ਵਿੱਚ ਸੀ ਜੋ ਮਹਾਰਾਜ ਦਸਵੇਂ ਪਾਤਸ਼ਾਹ ਨੇ ਲਿਖੀ, ਇਹ ਇਕੱਤੀ ਰਾਗਾਂ 'ਚ ਬੀੜ ਆ। ਜੈ ਜੈਵੰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰਾਗ ਦਸਵੇਂ ਪਾਤਸ਼ਾਹ ਨੇ ਚੜ੍ਹਾਇਆ। ਸੋ ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ। ਮਾਤਾ ਜੀ ਦਾ ਭੋਗ ਹੈ। ਸੋ ਸਾਡੇ 'ਚ ਨਿਮਰਤਾ ਸਭ ਕੁਛ ਹੋਣਾ ਚਾਹੀਦਾ। ਗੁਰੂ ਅਰਜਨ ਦੇਵ ਪਾਤਸ਼ਾਹ ਪ੍ਰਿਥੀ ਦਾ ਮਨ ਵੀ ਬਦਲ ਸਕਦੇ ਸੀ। ਜਿਸ ਗੱਦੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੱਪਾਂ ਨੇ ਛਾਂ ਕੀਤੀ ਹੋਵੇ, ਬਨਾਸਪਤੀ ਹਰੀ ਹੋਵੇ, ਤੁਹਾਡੇ ਨੇੜੇ ਕੀਰਤਪੁਰ ਸਾਹਿਬ ਵਿਖੇ ਸ਼ੇਰ ਨੇ ਪੈਰ ਚੁੰਮੇ ਹੋਣ ਅਤੇ ਹੋਰ ਕਿੰਨਾ ਕੁਛ ਕੌਡੇ ਰਾਖਸ਼ਾਂ ਵਰਗਿਆਂ ਨੇ ਇੱਕ ਸ਼ਬਦ ਦੇ ਨਾਲ ਆਧਾਰ ਹੋ ਗਿਆ ਹੋਵੇ, ਉਹ ਗੱਦੀ ਪ੍ਰਿਥੀ ਚੰਦ ਦਾ ਮਨ ਵੀ ਬਦਲ ਸਕਦੀ ਸੀ, ਸਭ ਕੁਛ ਕਰ ਸਕਦੀ, ਪਰ ਸਾਡੇ ਲਈ ਪੂਰਨੇ ਪਾ ਕੇ ਸਹਿਣਸ਼ੀਲਤਾ ਦੇ ਪਰਿਵਾਰਾਂ ਵਿੱਚ ਕਲੇਸ਼ ਕਿਸ ਤਰ੍ਹਾਂ ਮਿਟਾਉਣਾ। ਸੋ ਅੱਜ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਭਾਈ ਧੰਨਾ ਜੀ ਦਾ ਜਨਮ ਪ੍ਰਕਾਸ਼ ਆ। ਸੋ ਬੀਬੀਓ ਘਰਾਂ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਯਾਦ ਕਰਿਆ ਕਰੋ। ਕੋਈ ਕਲੇਸ਼ ਹੋਵੇ, ਕੁਛ ਹੋਵੇ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬਾਣੀ ਪੜ੍ਹੋ, ਸਿਮਰਨ ਕਰੋ, ਉਹਨਾਂ ਨੂੰ ਯਾਦ ਕਰੋ ਕਿ ਉਹਨਾਂ ਦੇ ਨਾਲ ਕੀ ਕੁਝ ਹੋਇਆ। ਉਹਨਾਂ ਨੇ ਕਦੇ ਕੌੜਾ ਬੋਲ ਬੋਲਿਆ? ਸਗੋਂ ਜਦੋਂ ਪ੍ਰਿਥੀ ਚੰਦ ਜੀ ਬਿਮਾਰ ਹੋ ਗਏ, ਸੰਗਤਾਂ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਤੁਹਾਡਾ ਭਰਾਤਾ ਬੜਾ ਬਿਮਾਰ ਹੋ ਗਿਆ, ਤਾਂ ਵੀ ਮਹਾਰਾਜ ਨੂੰ ਉਹਨਾਂ ਦੇ ਭਲੇ ਲਈ ਅਰਦਾਸ ਕੀਤੀ, ਸ਼ਬਦ ਦੇ ਰਾਖ ਲਿਓ ਮੇਰੇ ਭਾਈ ਕੋ, ਸ਼ਬਦ ਉਚਾਰਿਆ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਅੱਜ ਬੜੀ ਕਿਰਪਾ ਹੈ। ਸੋ ਮਾਤਾ ਜੀ ਸੰਸਾਰ ਤੋਂ ਚੜ੍ਹਾਈ ਕਰੇ ਹਨ, ਪਰਿਵਾਰ ਮਹਾਰਾਜ ਕਿਰਪਾ ਕਰੇ ਸਾਰਿਆਂ ਨੂੰ, ਸਾਨੂੰ ਅੰਮ੍ਰਿਤ ਵੇਲੇ ਦੀ ਦਾਤ, ਨਿਤਨੇਮ ਦੀ ਦਾਤ ਬਖਸ਼ੇ। ਜਿਸ ਤਰ੍ਹਾਂ ਮਾਤਾ ਜੀ ਨੇ ਸਿਮਰਨ ਕਰਦੇ ਰਹੇ, ਜ਼ਿੰਦਗੀ ਬਤੀਤ ਕੀਤੀ, ਕਿਰਤ ਕਰਦੇ ਬਤੀਤ ਕੀਤੀ। ਸੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਦਾ ਪਹਿਰਾ ਦਿੱਤਾ। ਸੋ ਕਿਰਤੀ ਪਰਿਵਾਰ ਹੈ, ਬੱਚਿਆਂ ਨੇ ਸੇਵਾ ਕੀਤੀ ਹੈ, ਮਹਾਰਾਜ ਇਹਨਾਂ ਦੀ ਸੇਵਾ ਥਾਏ ਪਾਏ, ਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ੇ, ਸੁੱਖ ਸ਼ਾਂਤੀ ਪ੍ਰਦਾਨ ਕਰੇ। ਸੋ ਅੰਤ ਵਿੱਚ ਤੁਹਾਡਾ ਸਾਰਿਆਂ ਦਾ ਵਡਾਲੀ ਸਾਹਿਬ ਨੇ ਧੰਨਵਾਦ ਕਰਤਾ। ਸੋ ਬਾਕੀ ਜਿਹੜੇ ਕੋਈ ਰਹਿ ਗਿਆ ਹੋਰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਜਿਸ ਦਿਨ ਤੋਂ ਪ੍ਰਾਣੀ ਸੰਸਾਰ ਤੋਂ ਜਾਂਦਾ ਉਸ ਦਿਨ ਤੋਂ ਅੱਜ ਤੱਕ ਬਹੁਤ ਸਾਰੇ ਸਮਾਜਿਕ ਕਾਰਜ ਹੁੰਦੇ ਆ ਜਿਹੜੇ ਕਿ ਇਕੱਲਾ ਪਰਿਵਾਰ ਨਹੀਂ ਕਰ ਸਕਦਾ। ਰਿਸ਼ਤੇਦਾਰ, ਮਿੱਤਰ, ਦੋਸਤ, ਨਗਰ ਨਿਵਾਸੀਆਂ ਨੇ ਰਲ ਕੇ ਸਾਰੇ ਕੰਮਾਂ ਨੇਪਰੇ ਚੜ੍ਹਾਇਆ। ਪਰਿਵਾਰ ਤੁਹਾਡਾ ਸਾਰਿਆਂ ਦਾ ਰਿਣੀ ਹੈ, ਧੰਨਵਾਦੀ ਹੈ। ਸਾਰਿਆਂ ਨੂੰ ਲੋੜ ਅਨੁਸਾਰ ਗੁਰੂ ਕਾ ਲੰਗਰ ਤਿਆਰ ਹੈ, ਗੁਰੂ ਕਾ ਲੰਗਰ ਲੋੜ ਅਨੁਸਾਰ ਸਾਰਿਆਂ ਨੇ ਛਕ ਕੇ ਜਾਣਾ। ਸੋ ਅੰਤ ਵਿੱਚ ਤੁਹਾਡਾ ਫੇਰ ਬਹੁਤ ਬਹੁਤ ਪਰਿਵਾਰ ਧੰਨਵਾਦ ਹੈ। ਸੋ ਜਿਤਨੀ ਦੇਰ ਦੇਗ ਵਰਤਾਓ ਜੀ, ਸੋ ਜਿਤਨੀ ਦੇਰ ਦੇਗ ਵਰਤੀ ਹੈ, ਆਪਾਂ ਆਪਣੇ ਭਲੇ ਦੇ ਲਈ, ਉਸ ਮਾਤਾ ਦੇ ਭਲੇ ਦੇ ਲਈ ਸਤਿਨਾਮ ਵਾਹਿਗੁਰੂ ਦਾ ਜਾਪ ਜਪਣਾ। ਕਈ ਵਾਰ ਆਪਾਂ ਸੋਚ ਲੈਂਦੇ ਹਾਂ ਕਿ ਆਪਾਂ ਤਾਂ ਆ ਮਾਤਾ ਦੇ ਭੋਗ ਪਰ ਆਏ ਹਾਂ, ਭੋਗ ਪੈਂਦਾ ਸੀ ਚਲੇ ਜਾਣਾ, ਪਰ ਕਈ ਵਾਰ ਸਾਡੇ ਮਨਾਂ 'ਚ ਆ ਵੀ ਅਸੀਂ ਤਾਂ ਪਤਾ ਨਹੀਂ ਮਰਨਾ ਨਹੀਂ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਮੈਂ ਨਾ ਮਰੋ ਮਰਵੋ ਸੰਸਾਰਾ। ਅਸੀਂ ਸੋਚ ਲੈਂਦੇ ਵੀ ਸੰਸਾਰ ਮਰ ਰਿਹਾ ਸੀ, ਸ਼ਾਇਦ ਮਰਨਾ ਹੀ ਨਹੀਂ। ਆਪਾਂ ਸਾਰੇ ਮੌਤ ਦੀ ਕਤਾਰ ਦੇ ਵਿੱਚ ਲੱਗੇ ਹੋਏ ਹਾਂ, ਸਾਰਿਆਂ ਦੀ ਵਾਰੀ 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 ਆ ਜਾਣੀ। ਇਸ ਕਰਕੇ ਜੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸਾਡਾ ਖਾਤਾ ਖੁੱਲ੍ਹਣਾ, ਉਹ ਨਾਮ ਦੇ ਨਾਲ ਖੁੱਲ੍ਹਣਾ। ਸੋ ਸੁਖਮਨੀ ਸਾਹਿਬ ਦੇ ਵਿੱਚ ਇੱਕ ਆਉਂਦਾ ਨਾ, ਹਰ ਕਾ ਨਾਮ ਊਹਾ ਸੰਗ ਤੋਸਾ। ਹੁਣ ਪੁਰਾਣੀਆਂ ਬੀਬੀਆਂ ਨੂੰ ਪਤਾ ਤੋਸਾ ਕਿਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਦਾਹਰਨ ਦਿੱਤੀ ਆ ਤੋਸੇ ਦੀ। ਤੋਸਾ ਹੁੰਦਾ ਮੈਦੇ ਨੂੰ ਘੀ ਦੇ ਵਿੱਚ ਇਹ ਗੁੰਨਦੇ ਆ, ਫਿਰ ਉਹਨੂੰ ਪਕਾਉਂਦੇ ਆ, ਬੇਬੇ ਪਾ ਲੈਂਦੇ ਵਿੱਚ, ਨਾ ਉਹ ਫਿਰ ਥਿਆ ਲੱਗਣ ਦਿੰਦਾ ਸੀ ਸਫ਼ਰ ਦੇ ਵਿੱਚ, ਨਾ ਉਹ ਭੁੱਖ ਲੱਗਣ ਦਿੰਦਾ ਸੀ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤੋਸੇ ਦੀ ਉਦਾਹਰਨ ਦਿੱਤੀ ਆ, ਹਰ ਕਾ ਨਾਮ ਊਹਾ ਸੰਗ ਤੋਸਾ। ਜਿਹੜਾ ਜਪਿਆ ਵਾ ਨਾਮ ਆ, ਫਿਰ ਦਰਗਾਹ ਦੇ ਜਦੋਂ ਰੂਹ ਜਾਂਦੀ ਹੈ, ਉਹ ਇੱਕ ਨਾਮ ਹੀ ਸਾਹੀ ਹੁੰਦਾ। ਸੋ ਪਰ ਰਲ ਮਿਲ ਕੇ ਜਿਤਨੀ ਦੇਰ ਦੇਗ ਵਰਦੀ, ਟਾਈਮ ਵੀ ਖਰਾਬ ਨਹੀਂ ਹੋਣਾ। ਕੋਈ ਰਸਨਾ ਐਸੀ ਨਾ ਰਹੇ ਜਿਹਦੇ ਮੂੰਹ ਦੇ ਵਿੱਚੋਂ ਸਤਿਨਾਮ ਦੀ ਆਵਾਜ਼ ਨਾ ਜਾਵੇ। ਸਾਡਾ ਵੀ ਖਾਤਾ ਖੁੱਲ੍ਹ ਜਾਣਾ, ਸਾਡੀ ਵੀ ਹਾਜ਼ਰੀ ਲੱਗ ਜਾਣੀ। ਸੋ ਪਰ ਰਲ ਕੇ ਸਤਿਨਾਮ ਵਾਹਿਗੁਰੂ ਦਾ ਨਾਮ ਜਪੀਏ, ਦੋ ਚਾਰ ਮਿੰਟ ਦੀ ਗੱਲ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।